ਸਵਾਗਤ ਆ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਪਹੁੰਚੇ ਹਾਂ ਬਾਈ ਸ਼ਾਨਦਾਰ ਕਬੂਤਰਬਾਜੀ ਮੁਕਾਬਲਾ ਪਿੰਡ ਕਾਲਸਾ। ਆਓ ਵੀਰੇ, ਤੁਹਾਨੂੰ ਲੈ ਕੇ ਚੱਲਦੇ ਹਾਂ ਕਾਪੀ ਵਾਲੇ ਬਾਈ ਕੋਲ।
ਨੌ ਤੋਂ ਕਬੂਤਰ ਲਗਾਓ ਮੈਨੂੰ ਇੱਥੇ ਹੈ।
ਹਰਸ ਮੂੰਹ ਮਾਂ ਦੇ ਪਿਆ ਯਾਰ।
ਆ ਪਿਆ ਹਰਸ ਮੂੰਹ ਹੈ।
ਜੱਗੀ ਮੂੰਹ ਮਾ ਯਾਰ।
ਜੱਗੀ ਮੂੰਹ
ਆਨੰਦ ਮੂਵੀ ਨੂੰ ਪਹਿਲਾਂ।
ਰਵੀ ਓਏ, ਕੀ ਲਿਖਿਆ ਇਹਨੂੰ? ਰਵੀ, ਇੱਕ ਤਾਂ ਤੇਰੇ ਨਾਂ ਦੀ ਆ, ਫੌਜੀ ਵਾਲਾ ਵੀ ਹੈਗਾ ਵਾ। ਤਕਦੀਰ ਨਹੀਂ, ਜੱਸਾ ਜੱਸਾ
ਬੈਕਵਰਡ ਹੁਣੀ ਲਿਆਉਣੇ ਸੀ ਫਿਰ ਹੁਣ ਕੇ ਪਾਰੋ ਉਠੇ।
ਪਾਣੀ ਦੇ ਲੋ।
ਓ ਬਾਈ, ਪਾਣੀ ਪੂਣੀ ਦੇ ਲੋ।
ਪੱਲੇ ਦੇ ਪਰ ਲਾਲ ਹੀ ਆ।
ਮੋਟੇ ਆ, ਦੇਖੀ ਦੇਖੀ।
ਲਾਲ ਹੀ ਆ, ਜੱਸਾ ਲਾਲ ਹੀ ਆ।
ਨਹੀਂ ਆ ਲੱਗਦੇ ਦੋਨੇ
ਪੈਰ ਚ ਠੱਲਾ।
ਲਾਲ ਲਾਲ ਕੱਛਾਂ
ਕਰ ਦੇਣਾ।
ਇੱਥੇ ਹੀ ਖੜਦੀ ਇਧਰ ਬਣਾ ਲਈ।
ਫਤਿਹ ਸ਼ੇਖੂਪੁਰਾ।
ਦੋਨੇ ਦੋਨੇ ਦਿਖਾ
ਦੋਨੇ ਹੀ ਇੰਨੀਆਂ ਨੇ। ਓਏ ਸੰਦੀਪ, ਪੂਰੀ ਦਿਖਾਉਂਦੀ ਆ। ਕੀ ਹਾਲ ਆ? ਡੱਡ ਸੈੱਟ ਆ ਮੈਂ ਪੁੱਛੀ ਨਾ, ਆਇਆ ਨਹੀਂ ਹਜੇ ਤੱਕ।
ਉਹ ਮੈਂ ਬਾਹਰ ਦੂਰੋਂ ਆਇਆ ਯਾਰ।
ਅੱਖਾਂ ਤੇਰੀਆਂ ਹਜੇ ਵੀ ਮੀਟੀਆਂ ਹੋਈਆਂ। ਗਿਆਨੀ
ਰੂਬੀ
ਓ ਰੂਬੀ।
ਇੱਕ ਸਹਿਜ ਬੁਰਜ, ਸਹਿਜ ਆਪਣਾ ਨਾਲ ਹੀ ਆ ਸਹਿਜ ਬੁਰਜ ਆ। ਰਹਿਣ ਦੇ, ਉਧਰ ਲਿਖਤਾ ਉਹਨਾਂ ਨੇ।
ਨਹੀਂ ਨਹੀਂ, ਮੈਂ ਗੋਲਡੀ ਨਹੀਂ ਮੰਨਣੀ ਇੱਕ। ਓਏ ਅੰਦਰ ਆ, ਗੱਲ ਕਰ ਬਾਈ।
ਲਾਲ ਚੀਨੀ ਡੱਬੀ ਜੀ ਦਿੰਦੀ ਆ।
ਨਹੀਂ ਨਹੀਂ, ਹੁਣ ਹੋਰ ਕਿਹਦਾ ਸੁਣਨੀ?
ਓਏ ਕਰ ਗੱਡੀ ਛੱਡੀ ਓਏ। ਫਤਿਹ ਸੇ ਸ਼ੇਖੂਪੁਰਾ, ਫਤਿਹ ਸ਼ੇਖੂਪੁਰਾ ਕੀ ਆ?
ਫਤਿਹ ਸ਼ੇਖੂਪੁਰਾ।
ਆ ਕਿਹੜਾ? ਉਹ ਬਾਈ, ਪਹਿਲਾਂ ਇੱਧਰ।
ਰੰਗ ਦੇਖ ਲਾ ਓਏ, ਤੂੰ ਖੜੀ ਤੂੰ ਹੀ ਰਹਿਣਾ ਇੱਥੇ ਰੱਖੀ ਵੀ ਹਾਂ। ਮੈਂ ਕੀ ਕਹਿੰਦਾ, ਮੁੜ ਕੇ ਜਾਣਾ।
ਇੱਕ ਹੀ ਲਿਆਂਦਾ। ਠੀਕ ਹੈ। ਕਿਹੜੇ ਪਿੰਡੋਂ ਆਏ ਆ ਜੀ? ਠੀਕ ਚੱਕ ਭਾਈ ਗਾ ਵੀਰੇ। ਠੀਕ ਆ ਬਾਈ।
ਕਿਹੜੇ ਪਿੰਡੋਂ ਆਏ ਆ ਬਾਈ? ਠੀਕ ਹੈ। ਕੀ ਹਾਲ ਆ ਬਾਈ? ਕਿਹੜੇ ਪਿੰਡੋਂ ਆਏ ਆ ਜੀ? ਠੀਕ ਹੈ।
ਇੰਨਾ ਕੀ ਕੱਢ ਗਈ ਉਹ, ਤੂੰ ਕਹਿੰਦਾ ਇਹਨੂੰ ਸੱਠ ਸੱਤਰ ਦੇਣਾ।
ਹੋ ਗਏ ਪਹਿਲੀ ਪਹਿਲੀ ਵਾਰ ਜੋ ਜਾਨਵਰ ਲੈਂਦਾ। ਮੈਨੂੰ ਨਹੀਂ ਪਤਾ ਸੀ ਤੈਨੂੰ ਕਬੂਤਰਾਂ ਦਾ ਵੀ ਸ਼ੌਂਕ ਹੈ ਯਾਰ। ਬਹੁਤ ਬਾਹਲੇ ਟਾਈਮ
ਕਬੂਤਰਾਂ ਦਾ ਸ਼ੌਂਕ ਤਾਂ ਬਾਹਲਾ ਗਿਆ ਇਹਨੂੰ।
ਮੇਰੇ ਤਾਂ ਦੋ ਹਜ਼ਾਰ ਮੰਨ ਲਾ, ਮੈਂ ਮੈਨੂੰ ਸੁਰਤ ਜੀ ਸੀਗੀ, ਮੈਨੂੰ ਲੱਗਦਾ ਮਾੜੀ ਮਾੜੀ, ਮੈਂ ਤਾਂ ਉਦੋਂ ਦੇ ਰੱਖੇ ਹੋਏ। ਠੀਕ ਹੈ, ਠੀਕ।
ਆ ਗਏ ਆ ਗਏ।
ਲਿਆ ਵੀਰੇ ਪਾਣੀ ਪੂਣੀ ਲਾ ਕੇ।
ਸਾਈਕਲ ਘੱਟ ਕਰਦੀ ਆਉਂ ਹਨਾ।
ਓ ਲਿਆ ਯਾਰ, ਬੰਦ ਕਰ ਦੇ, ਬੰਦ ਕਰ ਦੇ ਯਾਰ, ਯਾਰ ਬੰਦ ਕਰ ਦੇ ਯਾਰ।
ਹੈਪੀ ਲੜਾਈ ਇਹਦਾ ਫੇਰ ਮੈਨੂੰ ਕਹੇ।
ਹੈਪੀ।
ਪਾਣੀ ਬਾਹਲਾ ਠੰਡਾ ਜਿਹਾ।
ਨਹੀਂ ਨਹੀਂ, ਲੋੜ ਲੈ ਲਓ ਕੋਈ ਨਾ।
ਕਿਹੜੇ ਪਿੰਡੋਂ ਆਏ ਬਾਈ?
ਰਾਲ ਦੀ ਆਲ।
ਠੀਕ ਹੈ।
ਪਾਣੀ ਲੈ ਲੈ ਵੀਰੇ। ਆ ਛੱਡ ਦੇ, ਲਾ ਦੇ ਵੀਰੇ। ਅੰਨੀ ਗੋਰੇ ਆ ਜਾ।
ਦੋਵਾਂ ਦੀ ਐਂਟਰੀ ਜਾਂਦੀ ਇਹਨਾਂ ਨੂੰ ਤਾਂ
ਗਿਣੀ ਚੱਲਿਓ, ਗਿਣੀ ਚੱਲੀ ਪੁੰਡੀ ਤੂੰ ਕਹਿੰਦੇ ਆ। ਆਇਓ ਆਇਓ ਵੀਰੇ।
ਲੜਾਈ ਬਹੁਤ ਹੋਣੀ।
ਛੱਡ ਜਾ ਯਾਰ। ਗਿਣੀ ਚੱਲੀ ਪੁੰਡੀ।
ਮੈਂ ਸਾਰੇ ਕੱਟੂ ਯਾਰ, ਭੈਣ ਜਾਵੇ ਕਿਹੜਾ ਮਾਰ।
ਗਿਣੀ ਚੱਲੀ ਪੁੰਡੀ। ਛੱਡ ਦੇ ਵੀਰੇ, ਕੋਈ ਨਾ ਵੀਰੇ, ਮਾਰ ਲਾ। ਲਿਆ ਲਿਆ।
ਉਹਦੇ ਬੋਰ ਲਾ ਕੇ ਇੱਥੇ ਨਾਲ ਦੀ ਨਾਲ ਲਿਆ। ਐ ਉਹਨੂੰ ਲੈ ਕੇ ਤੂੰ ਛੱਡ ਉਹਨੂੰ ਕਿਹਾ ਕਿ
ਮਾਰ ਮਾਰ ਬਾਈ। ਓ ਲਿਆ ਵੀਰੇ, ਤੇਰਾ ਲੋਟ ਹੀ ਨਹੀਂ ਹੁੰਦਾ ਕੱਲੇ ਦਾ। ਓ ਛੱਡੀ ਜਾਂਦੇ ਹੋ।
ਓ ਮੇਟ ਮਾਰ ਯਾਰ, ਕੀ ਕਰੀ ਜਾਂਦੇ? ਹੋਰ ਲਾ ਕਬੂਤਰ ਦੇ, ਹੋਰ ਲਾ। ਆ ਜਾ ਇੰਦਰ ਹੀ ਆ ਦੇ ਕਬੂਤਰ ਉੱਡਣਾ ਅੱਜ।
ਉਹਨਾਂ ਵਾਲਾ।
ਕਿੱਥੇ ਲੱਗੀ ਆ? ਆ ਮਾਰ ਤੋਲੇ ਇੱਕ ਉੱਡਿਆ ਗਿਆ, ਇੱਕ ਦੇ ਹੋਰ ਲੱਗੀ ਆ ਮੋਰ, ਉਹ ਕਿੱਥੇ ਗਿਆ?
ਅੱਡੀ ਪਰਾਂ ਹੋ ਜਾ, ਪਰਾਂ ਹੋ ਜਾ ਆ ਪੰਡੀ, ਪਰਾਂ ਹੋ ਜਾ ਯਾਰ, ਮੜਾ ਜਿਹਾ ਬਹੁਤ ਚੱਲਣਾ ਮਾੜੇ ਸਾਈਡ ਤੇ ਹੋ ਜਾ।
ਓਏ ਉੱਤੇ ਚੜ ਤੂੰ, ਖੜ ਜਾ, ਪਾਣੀ ਬੜੇ ਲਾਈ ਜਾਣੀ ਆ, ਮੋਹਰੇ ਲਾਉਣੀ ਆ ਯਾਰ,
ਗਿਣਦਾ ਕਬੂਤਰ ਗਿਣਦਾ, ਹੋ ਗਿਣੀ ਜਾਂਦੇ ਪੁੰਡੇ ਵੀਰੇ।
ਆ ਦੇਖ ਲੈ ਯਾਰ
ਬਾਈ, ਆ
ਜਾ ਪੁੰਡੀ ਤੂੰ ਜਾ ਯਾਰ, ਪਹਿਲਾਂ ਮੋਰ ਲਵਾ ਲੈ। ਦੇਖ ਲੈ, ਮੈਂ ਦੇਖ ਲੈ, ਦੇਖ ਲੈ, ਮਾਰ ਮਾਰ।
ਲਿਆਓ ਲਿਆਓ ਵੀਰੇ।
ਛੁੱਟ ਗਈ ਜਿਨ੍ਹਾਂ ਨੇ ਪਹਿਲਾਂ ਮੋਹਰਾਂ ਲਾਈਆਂ ਦੋਨਾਂ ਦੇ।
ਠੀਕ ਆ,
ਹਾਂ ਦੋਨੇ ਹੋ ਗਏ।
ਯਾਰ ਗਈ ਤਾਂ ਦੇਖ ਤੂੰ ਤਾਂ ਨੂੰ ਪਾਣੀ ਤਾਂ ਤੈਂ ਕੀ ਲੈਣਾ।
ਆ ਜਾ ਆ ਜਾ, ਓਏ ਆ ਜਾ, ਓਏ ਹੈਪੀ ਓਏ, ਓਏ ਆ ਜਾ, ਆ ਗਿਆ ਆ ਗਿਆ, ਆ ਜਾ ਲੁਕਾ ਆਇਓ ਜਾ ਪੇ ਦੇ।
ਘੰਟ ਗਿਆ।
ਓਏ ਉੱਤੇ ਹੀ ਚੱਲ।
ਓਏ ਹੈਪੀ ਕਿੱਥੇ ਆ? ਹੈਪੀ ਕਿੱਥੇ ਆ? ਹੈਪੀ ਤੇਰੇ ਆਇਆ।
ਦੋ ਲਵਾ ਦੇ। ਹੱਡੀ ਅੱਜ ਰਵੀ ਨੇ। ਤੂੰ ਰਹਿ ਨਾ ਜਾਵੇ, ਦੇਖ ਲਓ। ਮੈਂ ਬਾਅਦ ਉਹ ਮੋਹਰ ਤਾਂ ਇਹ ਤੇ ਲਾਤਾ, ਹਾਂ ਲਾਤਾ, ਹਾਂ ਲਾ। ਹਾਂ ਬਸ ਚੱਲ ਚੱਲ ਵੀਰੇ, ਦੇਖ ਕੇ ਦੇਖ ਕੇ ਪਾਣੀ ਉੱਪਰ ਜਾ ਕੇ ਖੁੱਲਾ ਜਿਹਾ ਹੋ ਜਾ, ਕੋਈ ਨਾ ਖੁੱਲਾ ਜਿਹਾ ਹੋ ਜਾ, ਖੁੱਲ੍ਹਾ ਜਿਹਾ।
ਨਾਲ ਲੈ ਸੀਗੇ ਪਾਣੀ ਵਾਲਾ।
ਆ ਜਾ ਆ ਜਾ, ਆ ਜਾ, ਮਿੰਟ ਮਾਰ ਕੇ ਬੱਸ ਬਈ ਕਿੱਧਰ ਲੈ ਗਏ ਨਾ?
ਆਓ ਜੇ ਵੀਰੇ ਬਹਿ ਨਹੀਂ ਨਹੀਂ, ਇੱਥੇ ਲਾ ਦੇ, ਇੱਥੇ ਚਾੜਿਆ ਪਹਿਲਾਂ।
ਆ ਗਿਆ ਹਰੇ ਸਾਤੇ ਵਾਲਾ।
ਉਹ ਦੋ ਬੈਠੇ, ਦੋ ਬਾਈ ਦੋ।
ਜਿਵੇਂ ਗੁਰਗੀਤ
ਕੋਈ ਕੋਈ ਬਣਾ ਗਿਆ ਹੁਣ ਦੌੜਦਾ
ਨਹੀਂ ਨਹੀਂ ਉਹ
ਅੱਜ ਇਹ ਹੈਨਾ, ਅੱਜ ਲੋਡ ਚ।
ਨਿਗਾਹ ਰੱਖ।
ਹਾਂ, ਜਿਹੜੀ ਗੱਲ ਹੈਗੀ ਆ ਵੀਰੇ ਹੈਗੀ ਆ, ਠੀਕ ਆ। ਜਿਹੜਾ ਬੰਦੇ ਦਾ ਕਬੂਤਰ ਅਸੀਂ ਦੇਣਾ, ਮੈਂ ਕਾਪੀ ਵਾਲੇ ਕੋਲੇ ਖੜਾ ਇੱਥੇ, ਦਸ ਮਿੰਟਾਂ ਕਬੂਤਰ ਲੈ ਕੇ ਆ ਗਿਆ। ਮੈਂ ਨਹੀਂ ਉਰੇ ਹੋਣਾ, ਕਬੂਤਰ ਆ ਗਿਆ। ਚੱਲ ਚੱਲ ਬਾਈ, ਕਿੱਥੇ?
ਉਹ ਘਰ ਬਣਾਈ ਫਿਰਦਾ ਇੱਥੇ ਘਰ ਬਾਬਾ ਸਾਡੇ ਵਾਲਾ ਕੰਮ ਆ ਸਾਡਾ।
ਮੇਰੀ ਪਹਿਲਾਂ ਕਰ ਲਾ ਦੇ। ਸੁੱਖੀ ਟੱਲੇ ਵਾਲਾ ਆ ਗਿਆ ਗਈ ਨਾ ਗਿਆ ਸੁੱਖੀ ਟੱਲੇ ਵਾਲਾ ਹਰਾ ਲਾਲ ਡੰਡਾ। ਬੱਬੂ ਬੱਬੂ ਓਏ, ਠੀਕ ਆ, ਰੰਗ ਦੇਖ ਲੈ ਆਪ ਹੀ ਤੇਰੇ ਸਿਰ ਤੇ ਆ।
ਸੁੱਕੀ ਟੱਲਿਆ ਸਹੀ ਆ ਬਈ, ਹੋ ਜਾ ਸਾਈਡ ਤੇ।
ਬਾ ਠੀਕ ਆ।
ਉਹ ਤੇ ਕੱਲੇ ਕੱਲੇ ਖੜ ਜਾਓ ਉੱਥੇ।
ਆਇਆ ਬਾਈ,
ਮੈਂ ਆਪੇ
ਫੱਟੀ ਤੇ ਟੂਸੇ ਵਾਲੀ
ਫੱਟੀ ਤੇ ਟੂਸੇ ਸਾਡੀ ਆ,
ਫੱਟੀ ਦੇ ਟੂਸੇ ਵਾਲੀ ਸਾਡੀ ਆ, ਹੋ ਜਾਂਦੀ ਆ ਬਾਈ ਉੱਤੇ ਆ ਦੋ ਕਬੂਤਰਾਂ ਦੇ।
ਸਹੀ ਆ।
ਰੰਗ ਨਾ ਗਲਤ ਲੈ ਕੇ ਕੋਈ ਆਪਣੀ
ਬਾਈ, ਜਿਹਦਾ ਸਹੀ ਹੋ ਜਾਂਦਾ।
ਵੀਰੇ ਬਾਈ, ਆ ਥੱਲੇ ਜਾਂਦਾ ਹਨਾ।
ਆ ਮੁੜਿਆ ਆ ਘੁੰਮਿਆ।
ਓਏ ਹੈਲੋ ਸੰਦੀਪ, ਸੰਦੀਪ ਓਏ ਅਰਸ਼ ਦੀ ਦਾਲ ਦੀ ਸਹੀ ਕਰ ਲਾ। ਹੈਲੋ ਓਏ ਅਰਸ਼ ਦੀ ਦਾਲ ਸਹੀ ਕਰ ਲਾ। ਆ ਆ ਗਈ।
ਇਹਨਾਂ ਦਾ ਡਿਊਟੀ ਡਿਊਟੀ ਲਿਖਿਆ ਪਤਾ ਨਹੀਂ।
ਤੂੰ ਵੀ ਸੰਦੀਪ ਨਾਲ ਬੋਲਦਾ ਕਰ।
ਇੱਕ ਮਿੰਟ ਇੱਕ ਮਿੰਟ ਬਾਈ, ਖੜ ਜਾ ਖੜ ਜਾ।
ਮੈਂ ਕਬੂਤਰੀ ਪਕਾਈ ਸੀ।
ਆਰੇ ਮੂਰੇ ਮੂਰੇ ਆ
ਆ ਮੇਰੀ
ਬਾਈ ਲੱਕ ਬੰਨਾ ਬਾਈ ਮਾੜਾ ਪਿੱਛੇ ਦਾ ਸੰਧੂ ਪਿੱਛੇ ਹੋ।
ਆ ਆਪਣੀ ਕਰੀ ਆ ਜਾਂਦੀ ਵੀਰੇ। ਕੋਮਲ ਬੋਪਰੇ ਚੈੱਕ ਕਰ
ਚੈੱਕ ਕਰਾ ਲੈ ਕਬੂਤਰ ਬੁਲਾਉਣ। ਕੋਮਲ ਬੋਪਰ
ਆ ਕਰ ਲੈ। ਆ ਗਿਆ ਆ ਚੱਲ ਰਾਹ ਜਾਂਦਾ ਟੂਸੇ ਵਾਲਾ ਪੂਸ ਵਾਲਾ। ਹਾਂ ਹਾਂ
ਹਰੀ ਝਾਲਰਾ ਲਾਲ ਟੂਛਾ ਕਾਲੀ ਪੂਛ ਵਿੱਕੀ ਛਾਪਾ।
ਆ ਵੀ ਤਲਵੰਡੀ ਦੀ ਨਿਕਲ ਗਈ, ਲਾਲ ਤੇ ਡਾਹ ਜਾਂਦੀ ਬਈ।
ਆ ਜਾਂਦੀ
ਦੁਬਾਰੇ ਚੈੱਕ ਕਰ ਲਈ।
ਡੰਡੇ ਟੂਸੇ ਹਾਂ ਜੋਤ ਸਦਾਨਾ।
ਜੋਤ ਸਦਾਨਾ। ਲਿਆਓ ਵੀ ਅੱਗੇ ਆ ਜਾਓ ਜਿਹੜਾ।
ਮਾਰ ਪਵੇ ਉਹ ਚੈੱਕ ਕਰ ਲੈ।
ਕੀ ਆ ਗਿਆ ਬਈ?
ਪਤਾ ਹੀ ਲਿਖੀ ਹੈ ਪਹਿਲਾਂ।
ਗੁਰਮੀਤ ਪੱਖੋਵਾਲ
ਭਾਈ ਆ ਦੇ ਲਈ ਅਭੀ ਤਲਵੰਡੀ ਆ ਗਈ।
ਪੱਖੋਵਾਲ ਬਾਈ ਆ ਕਰੀ ਯਾਰ ਉੱਤੇ ਆ ਗਈ। ਪੱਖੋਵਾਲ ਸੀ ਕਿੱਧਰ ਗਿਆ ਬਈ?
ਹਾਂ ਹਾਂ ਵੀਰੇ। ਭਾਈ ਆ ਕਰੀ ਯਾਰ, ਆ ਉੱਤੇ ਆਉਂਦੀ
ਬਾਈ ਕਰੀ ਯਾਰ।
ਭਾਈ ਆ ਕਰ ਲੈ ਵੀ ਤਲਵੰਡੀ ਆ ਵੀ ਜਾਂਦੀ।
ਲਵੀ ਫਰਵਾਲੀ
ਆ ਵੀ ਕਰ ਲਾਲ ਤੇ ਡਾਹ ਜਾਂਦੀ।
ਖੜ ਜਾ ਬਾਈ, ਜਿਹੜਾ ਉੱਤੇ ਆਊਗਾ ਉਹ ਸਹੀ ਹੋਊਗਾ, ਐਵੇਂ ਨਾ ਜਾਂਦੇ ਨਹੀਂ ਉਂਗਲਾਂ ਕਰੀ ਜਾਓ।
ਮਾਰਾਂਗੇ ਬਾਜ
ਜਿਹਦਾ ਕਬੂਤਰ ਉੱਤੇ ਆਊਗਾ ਉਹ ਦਿਖਾਇਓ, ਐਵੇਂ ਨਾ ਬਾਈ ਬਣੇ ਹੋ ਜਾਂਦਾ ਹੋ ਜਾਂਦਾ ਉਹ ਕਰਨਾ
ਆ ਵੇਲਾ ਭਾਈ ਠੀਕ ਹੈ, ਸ਼ੋਰ ਹੋਈ ਜਾਂਦੀ ਆ ਜਾਂਦੀ ਉੱਪਰ ਆ ਜਾਂਦੀ।
ਬਾਈ ਰੰਗ ਆ ਦੇਖ ਲੈਣ ਦੇ, ਜੇ ਦੂਜਿਆਂ ਦੇ ਤੈਨੂੰ ਰੰਗ ਦਿੰਦੇ ਮੈਂ ਸਾਰੇ ਸਹੀ ਕਰ ਦਿੰਦਾ।
ਆਪਣੀ ਤਾਂ ਹੋ ਗਈ ਵੀਰੇ।
ਉੱਪਰ ਆ ਕੇ ਚੈੱਕ ਕਰਾਈ।
ਉਹ ਮੁੰਡਿਆ ਆਪਣੀ ਹੋ ਗਈ ਨਾ।
ਹਾਂ ਦੇਖ ਲੈ ਆ ਜਾਂਦੀ ਮਗਰ ਆਉਂਦੀ ਆ ਦੇਖ।
ਮੁੰਡੇ ਦਾ ਬਾਈ
ਆ ਪਿਛਲੀ ਆਉਂਦੀ ਵੀਰੇ।
ਆ ਢੀਟਾ ਲਾਲ ਢੱਡਾ ਵੀ ਆ ਗਈ ਉੱਤੇ।
ਆ ਗਈ ਉੱਤੇ ਜਮਾ। ਸਹੀ ਹੈ। ਕੀ ਨਾਂਗਾ ਆ ਵੀ ਤਲਵੰਡੀ ਬਾਈ।
ਹਾਂ ਜੀ ਮੈਂ ਸਹੀ ਕਰ। ਚਲੋ ਹੁਣ ਥੱਲੇ ਆ ਜਾਓ।
ਰੰਗ ਬੋਲ
ਹੋ ਗਈ ਚੈੱਕ ਹੋ ਗਈ। ਚਲੋ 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 ਥੱਲੇ।
ਕੀ ਹੈ ਨਾ ਬਾਈ?
ਇਹ ਰਿਕਾਰਡਿੰਗ ਦੁਬਾਰੇ ਆਹ ਰਿਕਾਰਡਿੰਗ ਸੁਣੀ ਯਾਰ, ਇੱਕ ਇੱਕ ਰਿਕਾਰਡਿੰਗ ਸੁਣੀ ਭਾਈ ਬਣ ਕੇ, ਇੱਕ ਸੁਣ ਲਈ ਆਹ ਸੁਣ ਲੈ। ਆਦੇ ਕੰਮ ਇੱਥੇ ਆਉਣ ਚੱਕਰ ਮਾਰ
ਬਾਈ ਆ ਦੇਖੀ ਮੰਨਾ ਜਮਾਲ ਪਰ
ਵੀਰੇ, ਮੰਨਾ ਜਮਾਲ ਪਰ ਚੈੱਕ ਕਰ ਲਈ।
ਆਉਣ ਦੇ ਆਉਣ ਦੇ ਉਰੇ ਆਉਣ ਦੇ।
ਬਾਈ ਜਾਨੂੰ ਕਿਹੜਾ
ਮੰਨਾ ਜਮਾਲ ਪਰ ਚੈੱਕ ਕਰ ਲਈ।
ਹਾਂ ਹਾਂ।
ਕਿਹੜਾ ਕਬੂਤਰ ਉਹ?
ਮੈਂ ਕਰਦਾ ਕਿਹਦਾ ਕਿਹਦਾ ਉਹਨੇ ਫੜਾ ਮੈਨੂੰ ਦੱਸ ਰੰਗ ਜਾਂ ਮੈਂ ਕਰਦਾ।
ਆਹ ਸੁਣਾ ਬਾਈ ਰਿਕਾਰਡਿੰਗ।
ਮੈਂ ਕਹਿੰਦਾ ਬਾਈ
ਕਿਹੜਾ ਛੱਡਿਆ?
ਉਹ ਬਾਈ ਜੇ ਹੋਰ ਕਿਹਦਾ ਦੀਦਾ ਦਿਖਾ ਦਿਓ ਕਬੂਤਰ।
ਬਾਈ ਚੈੱਕ ਕਰਕੇ ਬਾਕੀਆਂ ਦੇ ਯਾਰ।
ਬਾਈ ਖੜਦਾ ਕਰਾਂ ਕਰਾਂ ਗਿਆਰਾਂ ਕਬੂਤਰ ਗਿਆਰਾਂ ਰਹਿ ਗਏ, ਗਿਆਰਾਂ
ਗਿਆਰਾਂ ਕਬੂਤਰ ਸਹੀ ਹੈ ਜੀ।
ਉਹ ਬਾਈ ਚੁੱਪ ਕਰ ਜਾਓ।
ਵੀਰੇ ਆ ਢੱਡ ਵਾਲਾ ਕਬੂਤਰ ਕਿਹਦਾ ਗਿਆ ਯਾਰ ਆਹ?
ਵੀਰੇ ਦੋ ਮਿੰਟ ਚੁੱਪ
ਹੈਲੋ, ਆ ਕਾਲੇ ਢੱਡ ਵਾਲਾ ਕਬੂਤਰ ਕਿਹਦਾ?
ਵੀਰੇ ਚੁੱਪ ਕਰ ਜਾਓ ਯਾਰ, ਚੁੱਪ ਕਰ ਜਾਓ ਵੀਰੇ।
ਆਹੋ ਬਾਈ ਜੀ, ਪੰਜ ਵੱਜ ਕੇ ਬਵੰਜਾ ਮਿੰਟ ਦੀ ਅਪਡੇਟ ਆ ਜੀ।
ਓਏ ਚੁੱਪ ਕਰ ਜਾ ਵੀਰੇ,
ਓਏ ਚੁੱਪ ਕੇ ਬਵੰਜਾ ਮਿੰਟ ਦੀ ਅਪਡੇਟ ਆ। ਜਿਹੜੇ ਕਬੂਤਰ ਸਹੀ ਹੈਗੇ ਨਾ ਸੁਣ ਲਓ ਉਹਨਾਂ ਦੇ।
ਲਵੀ ਸੰਧੂ ਕੋਮਲ ਬੋਪਰ ਹੈ, ਵਿੱਕੀ ਛਾਪਾ। ਲਵੀ ਸੰਧੂ ਕੋਮਲ ਬੋਪਰ ਹੈ, ਵਿੱਕੀ ਛਾਪਾ, ਜੋਤ ਸਿਧਾਣਾ, ਗੁਰਮੀਤ ਪੱਖੋਵਾਲ, ਲਵੀ ਫਰਵਾਲੀ, ਡੈਂਪੀ ਛੰਨਾ, ਅਵੀ ਤਲਵੰਡੀ, ਜੱਸੀ ਚੀਮਾ, ਅਸ ਦਤਾਲ, ਮੰਨਾ ਜਮਾਲਪੁਰੇ। ਵੀਰੇ ਸਹੀ ਨੇ ਜਿਹੜੇ ਹੁਣ ਕਬੂਤਰ
ਆ ਗਏ ਵੀਰੇ, ਚੈੱਕ ਕਰ ਲਾ। ਆ
ਵੀਰੇ ਨਾਂ ਸੁਣ ਲਓ।
ਛਾਪਾ, ਜੋਤ ਸਿੱਧਵਾਂ, ਗੁਰਮੀਤ ਪੱਖੋਵਾਲ, ਲਵੀ ਫਰਵਾਲੀ, ਹੈਪੀ ਸੰਨਾ, ਅਵੀ ਤਲਵੰਡੀ, ਜੱਸਾ ਚੀਮਾ, ਅਰਸ਼ ਦਤਾਲ, ਪ੍ਰਿੰਸ ਟੱਲੇਵਾਲ, ਸੁੱਖੀ ਟੱਲੇਵਾਲ, ਭੋਲੂ ਦਲਿਆ ਤੇ ਕਾਕਾ ਬਾੜੇਵਾਲ। ਇਹ ਕਬੂਤਰ ਸਹੀ ਆ ਬਾਈ। ਬਾਕੀਆਂ ਦੇ ਟਾਈਮ
ਡੈਂਪੀ ਸੰਨਾ ਠੀਕ ਹੈ, ਠੀਕ ਆ
ਬਾਈ। ਰੰਗ ਬਾਈ ਹੁਣ ਮੇਰੇ ਮੇਰੀ ਗੱਲ, ਇੱਕ ਡੈਂਪੀ ਸੰਨਾ
ਕਿੱਥੇ ਆ? ਦਿਖਾ ਦੇ, ਦਿਖਾ ਦੇ ਯਾਰ, ਤਾਂ ਕਹਿੰਦਾ ਮੇਰੇ ਦਿਖਾ ਦੇ ਕੋਈ ਪਿਆਰ ਆ, ਸਾਡਾ ਵੀ ਸਿਰ ਪਾਟੀ ਜਾਂਦਾ ਯਾਰ, ਅਸੀਂ ਵੀ ਸਵੇਰ ਦੇ ਲੱਗੇ ਪਏ ਆ।
ਉਹ ਬਾਕੀ ਜਿਹੜੇ ਦਿਖੇ ਨਹੀਂ ਬਾਈ, ਛੇ ਦਸ ਤੋਂ ਛੇ ਚਾਲੀ ਤੱਕ ਟਾਈਮ ਹੈਗਾ।
ਉਹ ਛੇ ਦਸ ਤੋਂ ਛੇ ਚਾਲੀ ਤੱਕ।
ਠੀਕ ਆ।
ਜੇ ਟਾਈਮ ਵਾਲਾ ਆ ਗਿਆ ਕੋਈ।
ਗੁਰਮੀਤ ਪੱਖੋਵਾਲ। ਓਏ ਮੇਰੀ ਸੁਣ ਲਓ, ਕਿਹੜੇ ਨੌ ਕਬੂਤਰਾਂ ਦੀ
ਹੁਣ ਗਿਆ ਵਾ ਉਹ ਚੱਲ ਓਏ, ਉਹ ਹੈਪੀ,
ਓ ਰੁਕ ਜਾ, ਰੁਕ ਜਾ।
ਕੋਮਲ ਬੋਪਾ ਰਾਏ ਵਿੱਕੀ ਸਾਪਾ
ਹੈਗਾ, ਹੈਗਾ,
ਹੈਗਾ ਵੀਰੇ,
ਜੋਤ ਸਿੱਧਵਾਂ ਸਿਧਾਵਾ,
ਨਿਗਾਹ ਰੱਖੀ ਸੇ,
ਲਵੀ ਫਰਵਾਲੀ ਡੈਂਪੀ ਸੰਨਾ ਹੈਗਾ ਬਾਈ, ਅਰਸ਼ ਦਤਾਲ
ਹੈਗਾ,
ਲਵੀ ਚੀਮਾ ਦਾ ਯਾਰ ਸਹੀ ਕਰ।
ਇੱਕ ਮਿੰਟ, ਇੱਕ ਮਿੰਟ, ਬੋਲ ਲੈਣ ਦੇ।
ਸੁੱਖੀ ਟੱਲੇ ਵਾਲਾ ਤੇ ਕਾਕਾ ਬਾੜੇਵਾਲ, ਇਹ ਨੌ ਕਬੂਤਰਾਂ ਦੀ ਆ।
ਕਬੂਤਰ ਵੀ ਚੈੱਕ ਕਰ ਲਓ ਬਾਈ।
ਓਏ ਲਵੀ
ਬਾਈ
ਸਾਡੇ ਕਾਸਲ ਦੀ ਰਿਕਾਰਡਿੰਗ ਸੁਣੀ
ਵੀਰੇ, ਕਬੂਤਰ ਦਾ ਹੁਣ ਚੈੱਕ ਕਰੋ ਵੀ ਉਦਾਂ। ਹਾਂ ਹਾਂ, ਆ ਜਾ ਵੀਰੇ, ਚੈੱਕ ਕਰ ਲਈ ਕੋਮਲ ਦੇ ਉੱਪਰ ਕਬੂਤਰ ਆ ਗਿਆ ਵੀਰੇ।
ਤੇ ਛੇ ਪੰਦਰਾਂ ਤੋਂ
ਵੀਰੇ
ਛੇ ਪੰਦਰਾਂ ਤੋਂ ਛੇ ਪੰਤਾਲੀ ਤੱਕ ਆ।
ਦੁਬਾਰੇ
ਅੱਧੇ ਘੰਟੇ ਦੀ ਹੋਊਗਾ
ਬਾਈ, ਦੁਬਾਰੇ ਚੈੱਕ ਕਰਨਾ, ਕਰ ਲਈ ਚੈੱਕ ਕਬੂਤਰ ਵੀਰੇ। ਨਿਗਾਹ ਰੱਖੀ।
ਛੇ
ਓ ਜੱਸਾ ਚੀਮਾ ਕਬੂਤਰ ਸਹੀ ਕਰ। ਓ ਜੱਸਾ ਚੀਮਾ ਇੱਕ ਹੋਰ ਕਬੂਤਰ ਆ ਬਈ, ਕਾਲਾ ਸਾਦਾ ਕੱਸ ਵਾਲਾ ਕਬੂਤਰ ਹਰੀ ਵਾਲਾ।
ਓ ਮੇਰੀ ਗੱਲ ਸੁਣ ਲੈ, ਛੇ ਪੰਦਰਾਂ ਤੋਂ ਛੇ ਪੰਤਾਲੀ ਦੀ ਅੱਧੇ ਘੰਟੇ ਦਾ ਬਾਕੀ ਦਾ ਟਾਈਮ ਆ।
ਓ ਬਈ ਆ ਜੱਸੇ ਓ ਛੇ ਪੰਦਰਾਂ ਤੋਂ ਛੇ ਪੰਤਾਲੀ ਤੱਕ ਦਾ ਟਾਈਮ ਆ ਵੀਰੇ।
ਆਪੋ
ਅੱਧੇ ਘੰਟੇ ਦਾ ਟਾਈਮ।
ਹੋ ਗਈ ਟਾਈਮ।
ਇਹ ਸੱਤ ਵਜੇ ਕਰਾਏਗਾ ਫਿਰ ਸਰਵਿਸ ਕਰਾਏਗਾ ਕਾਹਨੂੰ ਚੁੱਪ ਕਰ ਜਾ।
ਵਿੱਕੀ ਛਾਪਾ, ਜੋਤ ਸਿਧਾਣਾ। ਅਰਸ਼ਦ ਦਾ ਲਾਲ ਮੋਢਾ ਕਾਲੀ ਬੱਗ ਦਾ ਕਬੂਤਰ ਦਿਖਾਇਓ। ਓ ਭੋਲੂ ਦਲਿਆ।
ਉਹ ਜੜਾ ਉੱਤੇ।
ਬਣ ਗਈ ਉਹ। ਨਹੀਂ ਲੰਘ ਗਿਆ, ਲੰਘ ਗਿਆ, ਉਹ ਲੰਘ ਗਿਆ ਪਾਸੇ ਪਾਸੇ ਡੈਗ ਪਿਆ ਵਿੱਚ।
ਸਤਵੰਜਾ ਮਿੰਟ ਦੀ ਅਪਡੇਟ ਆ। ਜਿਹੜੇ ਪੰਜ ਕਬੂਤਰ ਨਾਮਾਂ ਤੇ ਉੱਡੀ ਜਾਂਦੇ, ਉਹਨਾਂ ਦੇ ਨਾਂ ਸੁਣ ਲਓ ਜੀ। ਵਿੱਕੀ ਛਾਪਾ, ਜੋਤ ਸਿਧਾਣਾ, ਡੈਂਪੀ ਛੰਨਾ, ਅਰਸ਼ਦ ਤਾਲ, ਭੋਲੂ ਦਲਿਆ।
ਪੰਜ ਵੀਰੇ, ਪੰਜ ਉੱਡਦੇ ਆ, ਪੰਜ ਉੱਡਦੇ ਆ ਵੀਰੇ।
ਆ ਪੰਜੇ ਜਾਣੇ ਕਬੂਤਰ ਟੱਕਰ ਆਇਓ ਉਹਦਾ।
ਠੀਕ ਹੈ ਜੀ। ਡੈਂਪੀ ਛੰਨਾ ਕਾਲੀ ਚੀਨੀ ਲਾਲ ਮੋਢੇ ਵਾਲੀ, ਠੀਕ ਅਰਸ਼ਦ ਤਾਲ ਕਾਲੀ ਬਗਲ ਲਾਲ ਮੋਢੇ ਵਾਲਾ।
ਠੀਕ ਆ ਬਾਈ, ਤੁਹਾਡੀ ਜਾਣਾ। ਬਾਈ ਦੀ ਆ।
ਠੀਕ ਆ,
ਠੀਕ ਆ, ਤੁਹਾਡੇ ਦੋਨਾਂ ਦੇ ਬਾਈ ਪਰਚੀਆਂ ਪੈਣਗੀਆਂ।
ਠੀਕ ਆ, ਠੀਕ ਆ। ਇਹ ਦੋਵਾਂ ਦੀਆਂ ਪਹਿਲੇ ਦੂਜੇ ਵਾਲੀਆਂ ਪਰਚੀਆਂ ਪੈਣੀਆਂ ਹੈਗੀਆਂ, ਠੀਕ ਹੈ ਜੀ। ਤੀਜਾ ਨੰਬਰ ਹੈਗਾ ਵਿੱਕੀ ਛਾਪੇ ਦਾ, ਇਹਦਾ ਤੀਜਾ ਨੰਬਰ ਬਣੇਗਾ।
ਤੀਜਾ ਨੰਬਰ ਵਿੱਕੀ ਛਾਪਾ
ਤੇ ਜਿਹੜਾ ਹੈਗਾ ਗਾ ਆਪਣਾ ਬਾਈ ਜੋਤ ਸਿਧਾਣਾ ਤੇ ਭੋਲੂ ਦਲਿਆ, ਇਹਨਾਂ ਦੀਆਂ ਚੌਥੇ ਤੇ ਪੰਜਵੇਂ ਦੀਆਂ
ਚੌਥੇ ਤੇ ਪੰਜਵੇਂ ਦੀਆਂ ਪਰਚੀਆਂ ਪੈਣਗੀਆਂ ਵੀਰੇ, ਠੀਕ ਆ ਨਾ?
ਤੀਜਾ ਨਾਮ ਵਿੱਕੀ ਛਾਪਾ, ਠੀਕ ਹੈ।
ਬਾ ਠੀਕ ਆ, ਵਧੀਆ ਟਾਂਗੀਆਂ ਬਾ ਟਾਂਗੀਆਂ ਲਾ ਲਓ ਵੀਰੇ, ਲਾ ਲਓ ਵੀਰੇ,
ਲਾ ਲਓ ਵੀਰੇ, ਲਾ ਲਓ, ਲਾ ਲਓ ਜਾਨਵਰ ਲਾ ਲਓ। ਨਿਗਾਹ ਰੱਖਿਓ ਕਬੂਤਰੀ ਦੀ। ਆਹ ਇੱਥੇ ਮੇਰੇ ਜਵਾਬ ਤੇ ਲਾਣੀ ਯਾਰ। ਲਾ ਲਓ ਕਬੂਤਰ ਨੇਰਾ ਪਾਣਗੇ ਮੁੜ
ਤਾਂ ਨਹੀਂ ਛੱਡਣੀ
ਮੇਰੇ ਸਾਈਡ ਤੇ ਨਹੀਂ ਤੁਸੀਂ
ਬਾਪੂ ਚਕਾ ਲਾ ਇੱਕ ਮਿੰਟ
ਵੀਡੀਓ ਬਣਾਓ, ਵੀਡੀਓ ਬਣਾਓ।
ਉਹ ਦੇਖ ਵੀਰੇ, ਲਾਈਵ ਵਾਲੇ ਕੈਮਰਾ ਕਰ ਲੈ ਇੱਧਰ ਨੂੰ, ਇਹ ਤਾਂ ਦੂਜੀਆਂ ਨੇ, ਇਹ ਨਹੀਂ
ਬਾਈ ਜੀ ਆਹ ਪਰਚੀਆਂ ਪੈਣ ਲੱਗੀਆਂ ਪਹਿਲੇ ਦੂਜੇ ਨਾਮ ਵਾਲੀਆਂ, ਅਰਸ਼ਦ ਤਾਲ ਤੇ ਡੈਂਪੀ ਛੰਨਾ।
ਵੀਰੇ ਕੌਣ ਚੱਕੂਗਾ? ਇੱਕ ਮਿੰਟ, ਪਹਿਲਾਂ ਇੱਕ ਮਿੰਟ, ਜਵਾਕ ਤੋਂ ਚੁਕਾਉਂਦੇ ਆ, ਜਵਾਕ ਤੋਂ ਚੁਕਾਉਂਦੇ ਆ।
ਪਹਿਲਾਂ
ਓਏ ਓਏ ਉਹ ਗਿਆਨੀ ਚੱਕੂਗਾ, ਗਿਆਨੀ ਸੈੱਟ ਦੇ ਬਾਕੀ ਆ ਚੱਕੂਗਾ, ਆ ਚੱਕੂਗਾ।
ਡੈਂਪੀ ਛੰਨਾ
ਚੱਲ ਇਹ ਚੱਕ ਲੂ।
ਸੈੱਟ ਇੱਥੇ ਸੈੱਟ ਦੇ ਉਹ ਤੇ ਚੱਕ ਪਰਚੀ ਪਹਿਲੀ ਪਹਿਲੀ ਪਰਚੀ
ਦੇਖ ਲਈ ਬਾਈ।
ਪਹਿਲੀ ਪਰਚੀ ਚੱਕ। ਇੱਕ ਮਿੰਟ, ਕੋਈ ਨਾ ਕੋਈ ਨਾ, ਕੋਈ ਨਾ ਖੋਲੋ ਖੋਲੋ।
ਆ ਆ ਫੜੀ ਦੂਜਾ ਕਾਪੀ ਸਾਰਾ ਕੋਈ ਫੜ ਲਾ ਵੀਰੇ। ਡੈ- ਆ ਕੀ ਆ? ਡੈਪੀ ਛੰਨਾ, ਡੈਪੀ ਛੰਨਾ ਵੀਰੇ, ਪਹਿਲਾਂ ਵਧਾਈਆਂ ਬਾਈ ਤੈਨੂੰ।
Happy birthday.
ਠੀਕ ਆ ਵੀਰੇ। ਦੂਜੀ ਪਰਚੀ ਵੀਰੇ ਹਰਸ਼ ਦਤਾਲ।
ਅਰਸ਼ਦ
ਵਾਹ ਬਈ ਵਾਹ।
ਠੀਕ ਆ ਵੀਰੇ, ਵਧਾਈਆਂ ਇਹਨੂੰ ਵੀ।
ਪਰਚੀਆਂ ਓਏ ਵੀ ਦੂਜੀਆਂ ਵੀ ਦੋਹੇ ਸੱਟ ਇੱਥੇ ਹੀ ਸੱਟ ਲਾ।
ਆਹ ਦੂਜੀਆਂ ਪਰਚੀਆਂ
ਓ ਬਾਈ ਚੌਥੇ ਤੇ ਪੰਜਵੇਂ ਨੰਬਰ ਵਾਲੇ ਬਾਈ ਜੀ ਅੱਜ ਬਾਈ ਆ
ਚੌਥੇ ਪੰਜਵੇਂ ਵਾਲੇ ਕਿੱਥੇ ਆ? ਆ ਦੇਖੀ ਜਾਣ, ਇੱਧਰ ਹੋ ਜਾ।
ਹੈਲੋ
ਆ ਜਾਣ, ਦੇਖ ਲਓ।
ਪਾ ਪਾ ਦੇ,
ਨਹੀਂ ਆ ਜਾ। ਚੱਕ ਪੁੱਤ, ਲਿਆ ਉਰੇ। ਓਏ ਹੋਏ ਹੋਏ, ਲੈ ਵੀਰੇ
ਜੋਤ ਸੁਧਾਵਾ,
ਜੋਤ ਸਿਧਾਣਾ ਵੀਰੇ,
ਚੌਥਾ ਨੰਬਰ ਬਾਈ ਜੋਤ ਸਿਧਾਣਾ।
ਵਧਾਈਆਂ ਵੀਰੇ।
ਨਹੀਂ ਵੀਰੇ ਹੈ ਕੀ
ਪੰਜਵਾਂ ਨੰਬਰ ਬਣ ਗਿਆ ਵੀਰੇ ਭੋਲੂ ਦਲਿਆ।
ਆ ਪੰਜਵਾਂ ਨੰਬਰ ਵੀਰੇ, ਪੰਜਵਾਂ ਨੰਬਰ ਭੋਲੂ ਦਤਾਲ, ਭੋਲੂ ਦਲਿਆ।
ਆ ਪਿੰਡ ਦੀ ਮੜੇ ਮੈਂ ਨੰਬਰ ਲਿਖਦਾ।
ਵਧਾਈਆਂ ਵੀਰੇ।
ਪੈਨ ਨਹੀਂ ਓਏ।
ਸਹੀ ਆ ਵੀਰੇ।
ਪਿੰਡ ਦੀ
ਪਰਚੀ ਚੱਕ ਲੈ ਬਾ, ਕੋਈ ਨਾ ਕੱਢ ਦੇ ਬਈ, ਤੁਹਾਡਾ ਨਾਮ ਆਉਂਦੇ ਆ।